ਮੱਛਰ ਮੱਖੀਆਂ ਜੀ ਤੁਹਾਡੇ ਘਰੇ ਨਹੀਂ ਵੜਨੀਆਂ। ਗਰਮੀਆਂ ਦੇ ਵਿੱਚ ਮੱਛਰ ਬਹੁਤ ਜ਼ਿਆਦਾ ਹੋ ਰਿਹਾ, ਪਸ਼ੂਆਂ ਨੂੰ ਬਹੁਤ ਤੰਗ ਕਰਦਾ ਮੱਛਰ। ਇਹਦਾ ਪੱਕਾ ਹੱਲ ਕਰਤਾ ਆਪਾਂ ਨੇ। ਸਭ ਤੋਂ ਜ਼ਿਆਦਾ ਦਿੱਕਤ ਪਸ਼ੂਆਂ ਨੂੰ ਆਉਂਦੀ ਹੈਗੀ। ਆਪਾਂ ਕੀ ਕਰਦੇ ਹਾਂ, ਡੀਜ਼ਲ ਵਗੈਰਾ ਛਿੜਕ ਦਿੰਦੇ ਆ, ਉਹਦਾ 1% ਵੀ ਫਾਇਦਾ ਨਹੀਂ। ਆਪਾਂ ਨੇ ਜੀ ਕੀ ਕਰਨਾ, ਮੱਛਰ ਤੇ ਮੱਖੀਆਂ ਦਾ ਦੋਵਾਂ ਦਾ 100% ਪੱਕਾ ਹੱਲ ਕਰਤਾ। ਆਪਾਂ ਨੂੰ ਸ਼ੱਕਰ ਚਾਹੀਦਾ ਜੀ, 100 ਕੁ ਗ੍ਰਾਮ ਸ਼ੱਕਰ ਆਪਣੇ ਘਰੋਂ ਆਮ ਤੌਰ ਤੇ ਪਈ ਹੁੰਦੀ ਆ। ਜੇ ਘਰੇ ਨਾ ਵੀ ਹੋਵੇ, 10 ਰੁਪਏ ਦੀ ਸ਼ੱਕਰ ਆਪਾਂ ਬਾਜ਼ਾਰ ਦੇ ਵਿੱਚੋਂ ਕਿਤੋਂ ਵੀ ਦੁਕਾਨ ਤੋਂ ਲਿਆ ਸਕਦੇ ਆ। ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਤਿੰਨ ਬੋਤਲਾਂ ਦੇ ਟੁਕੜੇ ਕੱਟਣੇ ਨੇ। ਮੰਨ ਲਓ ਬੋਤਲਾਂ ਆਮ ਤੌਰ ਤੇ ਆਪਣੇ ਘਰੇ ਦਾਰੂ ਵਗੈਰਾ ਵਾਲੀਆਂ ਬੋਤਲਾਂ ਆਮ ਤੌਰ ਤੇ ਪਈਆਂ ਹੁੰਦੀਆਂ ਨੇ, ਤੇ ਬੋਤਲਾਂ ਦੇ ਵਿੱਚ ਆਪਾਂ ਕੈਂਚੀ ਨਾਲ ਸਾਈਡਾਂ ਤੇ ਗਲੀਆਂ ਕੱਢਣੀਆਂ ਨੇ ਦੋ ਪਾਸੇ, ਤੇ ਇਸ ਤਰੀਕੇ ਨਾਲ ਆਪਾਂ ਨੇ ਨਾ ਸੀੜੇ ਲੰਘਾਉਣੇ ਨੇ। 10 ਰੁਪਿਆਂ ਦਾ ਆਪਾਂ ਨੂੰ ਗੁੱਛਾ ਮਿਲ ਜਾਂਦਾ ਸੀੜਿਆਂ ਦਾ, ਤੇ ਸੀੜੇ ਜਿੰਨੇ ਵੀ ਆਪਣੇ ਹੋਣਗੇ ਉਹਦੇ ਟੋਟੇ ਕਰਕੇ 2-2 ਫੁੱਟ ਦੇ ਇਹਦੇ ਵਿੱਚ ਦੀ ਆਪਾਂ ਲੰਘਾਉਣੇ ਨੇ, ਕਿਉਂਕਿ ਚੰਗੀ ਤਰ੍ਹਾਂ ਜਦੋਂ ਵੀ ਆਪਾਂ ਇਹ ਟੰਗਣਾ, ਕਿਤੇ ਵੀ ਟੰਗਣਾ, ਉਹ ਚੰਗੀ ਤਰ੍ਹਾਂ ਟੰਗਿਆ ਜਾਵੇ ਤੇ ਗੱਠ ਬੰਨ੍ਹੀ ਜਾਵੇ, ਠੀਕ ਹੈ। ਇਹ ਦੋ ਕੰਮ ਆਪਾਂ ਚੰਗੀ ਤਰ੍ਹਾਂ ਕਰਨਾ, ਤੁਹਾਨੂੰ ਸਾਰਾ ਦੱਸਾਂਗੇ, ਵੀਡੀਓ ਪੂਰੀ ਧਿਆਨ ਨਾਲ ਦੇਖੀ ਜਾਇਓ, ਸਾਰਾ ਜੁਗਾੜ ਦੱਸਾਂਗੇ। ਤੁਹਾਡੇ ਘਰੇ ਮੱਛਰ ਅੱਜ ਤੋਂ ਬਾਅਦ ਵੜਨੇ ਨਹੀਂ, ਨਾ ਪਸ਼ੂਆਂ ਦੇ ਬਰਾਂਡੇ 'ਚ, ਨਾ ਰਸੋਈ 'ਚ, ਨਾ ਮੱਖੀਆਂ ਵੜਨੀਆਂ ਨੇ ਜੀ। ਆਹ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਆਪਾਂ ਨੇ ਗਲੀਆਂ ਕੱਢ ਕੇ ਸੀੜੇ ਟਪਾਏ ਨੇ, ਇਸੇ ਤਰੀਕੇ ਨਾਲ ਤੁਸੀਂ ਵੀ ਟਪਾ ਲਿਓ ਸੀੜੇ, ਠੀਕ ਹੈ ਜੀ। ਤੇ ਸੀੜੇ ਟਪਾਉਣ ਤੋਂ ਬਾਅਦ ਆਪਾਂ ਨੇ ਜੀ ਕੀ ਕਰਨਾ, ਜਿਵੇਂ ਆਹ ਸ਼ੱਕਰ ਪਈ ਆ ਆਪਣੇ ਕੋਲ, ਠੀਕ ਹੈ, ਸਾਰੀਆਂ ਬੋਤਲਾਂ ਦੇ ਵਿੱਚ ਸ਼ੱਕਰ ਹੈ ਜਿਹੜੀ 2-2 ਚਮਚੇ ਆਪਾਂ ਨੇ ਚੰਗੀ ਤਰੀਕੇ ਨਾਲ ਸ਼ੱਕਰ ਹੈ ਪਾਉਣੀ ਆ। ਆਹ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆਪਾਂ ਨੇ ਜਿਹੜੇ ਸੀੜੇ ਬੰਨ੍ਹੇ ਨੇ। ਇਸ ਤਰੀਕੇ ਨਾਲ ਸਿੱਧੀਆਂ ਕਰਕੇ ਬੋਤਲਾਂ ਧਰ ਦਿਓ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਜਿਵੇਂ ਤੁਸੀਂ ਆਹ ਸ਼ੱਕਰ ਦੇਖ ਸਕਦੇ ਹੋ, 2-2, 3-3 ਚਮਚੇ, ਆਮ ਤੌਰ ਤੇ ਆਪਾਂ 2-2 ਚਮਚੇ ਪਾ ਸਕਦੇ ਹਾਂ, ਕਿਉਂਕਿ 2-2 ਚਮਚੇ ਬਹੁਤ ਨੇ ਜੇ ਆਪਾਂ ਨੇ ਮੱਛਰ ਆ ਜਿਹੜੇ ਭਜਾਉਣੇ ਨੇ ਤੇ ਮੱਖੀਆਂ ਭਜਾਉਣੀਆਂ ਨੇ, ਠੀਕ ਹੈ ਜੀ। ਬਹੁਤ ਵਧੀਆ ਤਰੀਕਾ, ਕੋਈ ਆਪਾਂ ਕਹਿ ਲਈਏ ਮੱਛਰਾਂ ਨੂੰ ਮਾਰਨ ਦੀ ਲੋੜ ਨਹੀਂ, ਸਿੱਧਾ ਨਾਲ ਦੀ ਨਾਲ ਤੁਹਾਡੇ ਘਰੋਂ ਭੱਜ ਜਾਣਗੇ ਮੱਛਰ, ਨਾ ਮਾਰਨ ਦੀ ਲੋੜ ਹੈ, ਨਾ ਮੱਖੀਆਂ ਨੂੰ ਮਾਰਨ ਦੀ ਲੋੜ ਹੈ। ਇਸ ਤੋਂ ਬਾਅਦ ਆਪਾਂ ਨੇ ਜੀ ਕੀ ਕਰਨਾ, ਇਹਦੇ ਵਿੱਚ ਪਾਣੀ ਪਾਉਣਾ ਗਾ। ਮੰਨ ਲਓ ਵੀ 40 ਤੋਂ 50 ml ਇੱਕ ਬੋਤਲ ਦੇ ਵਿੱਚ ਪਾਣੀ ਪਾਉਣਾ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆਪਣੇ ਪਾਣੀ ਪੂਣੀ ਬੋਤਲਾਂ ਦੇ ਵਿੱਚ ਆ ਜਿਹੜਾ ਪਾ ਲਿਆ। ਆਹ ਦੇਖੋ, ਇਸ ਤਰੀਕੇ ਨਾਲ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ, ਇਸ ਤੋਂ ਬਾਅਦ ਫੇਰ ਦੁਬਾਰੇ ਜਿਹੜਾ ਸੀੜਾ ਸੀਗਾ, ਦੁਬਾਰੇ ਸੀੜਾ ਇਹਦੇ ਵਿੱਚ ਦੀ ਟਪਾਉਣਾ, ਕਿਉਂਕਿ ਦੁਬਾਰੇ ਆਪਾਂ ਸੀੜਾ ਤਾਂ ਟਪਾ ਰਹੇ ਹਾਂ, ਪਹਿਲੀ ਵਾਰ ਆਪਾਂ ਕੱਢਤਾ ਸੀ, ਕਿਉਂਕਿ ਕਈ ਵਾਰ ਜਿੰਨਾ ਵੀ ਇਹਦੇ ਉੱਤੇ ਮਠਿਆਸ ਜਿਹੀ ਹੁੰਦੀ ਆ, ਸੀੜੇ ਦੇ ਉੱਤੇ ਨਾ ਲੱਗੇ, ਸੀੜਾ ਸੁੱਕਾ ਰਹਿਣਾ ਚਾਹੀਦਾ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆਪਣੇ ਸੀੜੇ ਆ ਜਿਹੜੇ ਟਪਾ ਤੇ। ਸੀੜਿਆਂ ਨਾਲ ਇਹ ਫਾਇਦਾ ਹੋਊਗਾ, ਜਦੋਂ ਕੋਈ ਵੀ ਆਪਾਂ ਬੰਨ੍ਹਣੇ ਨੇ ਬੋਤਲਾਂ, ਬੋਤਲਾਂ ਡਿੱਗਣ ਨਾ, ਕਿਉਂਕਿ ਕਈ ਵਾਰ ਕੀ ਹੁੰਦਾ, ਆਪਾਂ ਕਿਸੇ ਵੀ ਕਾਂਸ ਵਗੈਰਾ ਤੇ ਰੱਖ ਦਿੰਦੇ ਆ ਬੋਤਲਾਂ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਕਾਫੀ ਭਰਾ ਕੀ ਕਰਦੇ ਸੀ, ਬੋਤਲਾਂ ਇਸ ਲੋਟ ਕਰਕੇ ਬਿਨਾਂ ਸੀੜਾ ਬੰਨ੍ਹੇ ਤੇ ਕਾਂਸ ਤੇ ਧਰ ਦਿੰਦੇ ਸੀ, ਤੇ ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਬੋਤਲ ਆ ਜਿਹੜੀ ਡਿੱਗ ਜਾਂਦੀ ਸੀ ਤੇ ਮੱਖੀ ਮੱਛਰ ਆਪਣੇ ਘਰੇ ਦੁਬਾਰੇ ਆਉਣ ਲੱਗ ਜਾਂਦੇ ਸੀ। ਆਹ ਤੁਸੀਂ ਦੇਖ ਸਕਦੇ ਹੋ, ਇਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਪਾਣੀ ਪਾਤਾ, ਲੀਟਰ ਪਾਣੀ ਆਪਾਂ ਤਿੰਨਾਂ ਦੇ ਵਿੱਚ ਪਾਤਾ। ਆਹ ਦੇਖ ਸਕਦੇ ਹੋ ਜੀ ਕਿਸ ਤਰੀਕੇ ਨਾਲ ਆਪਾਂ ਨੇ ਜਿਹੜਾ ਪਾਣੀ ਆ ਪਾਤਾ। ਤੇ ਪਾਣੀ ਪਾਉਣ ਤੋਂ ਬਾਅਦ ਜਿੰਨੇ ਵੀ ਆਪਾਂ ਨੇ ਮੰਨ ਲਓ ਇਹ ਤਿਆਰ ਕਰਿਆ ਗਾ ਸਾਰਾ, ਆਪਾਂ ਨੇ ਕਿਸੇ ਵੀ ਖੰਭੇ ਦੇ ਉੱਤੇ, ਜਿੱਥੇ ਤੁਹਾਡੇ ਪਸ਼ੂਆਂ ਦਾ ਖੰਭਾ ਸ਼ੈੱਡ ਤੇ, ਜਾਂ ਤੁਸੀਂ ਕੀ ਕਰਨਾ, ਕਿਸੇ ਵੀ ਕਾਂਸ ਦੇ ਥੱਲੇ ਮੰਨ ਲਓ ਮੇਖਾਂ ਵਗੈਰਾ ਗੱਡੀਆਂ ਹੁੰਦੀਆਂ ਨੇ, ਉਸ ਤਰੀਕੇ ਤੇ ਤੁਹਾਨੇ ਇਸ ਤਰੀਕੇ ਨਾਲ ਬੰਨ੍ਹਣਾ। ਆਹ ਤੁਸੀਂ ਦੇਖ ਸਕਦੇ ਹੋਗੇ, ਆਪਾਂ ਇਸ ਤਰੀਕੇ ਨਾਲ ਬੰਨ੍ਹਤਾ। ਤੇ ਇਹਦੇ ਵਿੱਚ ਜਿੰਨਾ ਵੀ ਆਪਣਾ ਰਸ ਜਿਹਾ ਬਚਿਆ ਸੀਗਾ, ਜਿਹੜਾ ਆਪਾਂ ਤਿਆਰ ਕਰਿਆ ਸੀ, ਉਹ ਤੁਸੀਂ ਇਹਦੇ ਵਿੱਚ ਹੋਰ ਪਾ ਸਕਦੇ ਹੋ। ਤੇ ਬਾਕੀ ਦੇਖ ਸਕਦੇ ਹੋ, ਇਸ ਤਰੀਕੇ ਨਾਲ ਆਪਣੇ ਮੱਖੀ ਮੱਛਰ ਨੇ ਜਿਹੜੇ ਤੁਹਾਡੇ ਘਰੋਂ ਭੱਜ ਜਾਣਗੇ। ਤੇ ਬਾਕੀ ਰਹੀ ਗੱਲ, ਵੀਡੀਓ ਸ਼ੇਅਰ ਕਰ ਦਿਓ ਬਾਈ, ਤੇ ਧੰਨਵਾਦ।